ਪਿਆਰਿਓ, ਬਾਬਾ ਦੀਪ ਸਿੰਘ ਜੀ ਦੀ ਸਿੱਖ ਕੌਮ ਨੂੰ ਬੜੀ ਵੱਡੀ ਦੇਣ ਹੈ। ਬਾਬਾ ਜੀ ਨੇ ਚਾਰ ਸਰੂਪ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦੇ ਆਪਣੇ ਹੱਥੀਂ ਲਿਖੇ ਨੇ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ, ਜਿਨ੍ਹਾਂ ਦੇ ਵਿੱਚ 2 ਕਿਲੋ ਸੋਨੇ ਦੀ ਸ਼ਾਹੀ ਵਰਤੀ ਹੈ ਬਾਬਾ ਜੀ ਨੇ। ਬੜੇ ਪ੍ਰੇਮ ਤੇ ਪਿਆਰ ਦੇ ਨਾਲ ਬਾਬਾ ਜੀ ਨੇ ਇਹ ਸਰੂਪ ਆਪਣੇ ਹੱਥੀਂ ਲਿਖੇ ਨੇ। ਜਿਹੜਾ ਪਹਿਲਾ ਸਰੂਪ ਹੈ, ਸ੍ਰੀ ਅਕਾਲ ਤਖਤ ਸਾਹਿਬ ਭੇਟਾ ਕੀਤਾ ਗਿਆ। ਦੂਜਾ ਸਰੂਪ ਸ੍ਰੀ ਕੇਸਗੜ੍ਹ ਸਾਹਿਬ ਭੇਟਾ ਕੀਤਾ ਗਿਆ। ਤੀਸਰਾ ਸਰੂਪ ਸ੍ਰੀ ਪਟਨਾ ਸਾਹਿਬ ਵਿਖੇ ਭੇਟਾ ਕੀਤਾ ਗਿਆ ਔਰ ਚੌਥਾ ਸਰੂਪ ਸ੍ਰੀ ਹਜੂਰ ਸਾਹਿਬ ਵਿਖੇ ਭੇਟਾ ਕੀਤਾ ਗਿਆ। ਕਹਿੰਦੇ ਜਦੋਂ ਭਾਈ ਮਨੀ ਸਿੰਘ ਇਹ ਬਾਣੀ ਲਿਖ ਰਹੇ ਸੀ, ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਲਿਖਵਾ ਰਹੇ ਸਨ ਔਰ ਬਾਬਾ ਦੀਪ ਸਿੰਘ ਜੀ ਕਲਮਾਂ ਦੀ ਸੇਵਾ ਕਰਦੇ ਸਨ, ਤੇ ਜਦੋਂ ਬਾਣੀ ਲਿਖਦੇ ਲਿਖਦੇ ਇਹ ਬਚਨ ਆਇਆ ਨਾ, "ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ।" ਕਹਿੰਦੇ ਬਾਬਾ ਦੀਪ ਸਿੰਘ ਜੀ ਨੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਹੱਥ ਜੋੜ ਕੇ ਬੇਨਤੀ ਕਰਕੇ ਪੁੱਛਿਆ, ਕਹਿੰਦੇ, "ਮਹਾਰਾਜ, ਇਹ ਜਿਹੜੇ ਬਚਨ ਹਨ, ਕਦੇ ਇਹਨਾਂ ਤੇ ਕੋਈ ਪੂਰਾ ਵੀ ਉਤਰਦਾ ਹੈ?" ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬੜੇ ਪਿਆਰ ਦੀ ਨਜ਼ਰ ਦੇ ਨਾਲ ਬਾਬਾ ਜੀ ਵੱਲ ਤੱਕਿਆ ਤੇ ਬਚਨ ਕੀਤਾ, ਕਹਿੰਦੇ, "ਸਮਾਂ ਆਏਗਾ ਦੀਪ ਸਿੰਘ ਜੀ, ਤੁਹਾਡੇ ਕੋਲੋਂ ਇਹ ਜਿਹੜੀ ਸੇਵਾ ਸਿੱਖ ਕੌਮ ਦੇ ਲਈ ਲਈ ਜਾਏਗੀ।" ਸਾਰੇ ਹੀ ਬਾਬਾ ਜੀ ਨੂੰ ਸਿਰ ਝੁਕਾਈਏ।